ਦੋਸਤੋ, ਕੁਝ ਦਿਨ ਪਹਿਲਾਂ ਸਾਡੇ ਧਿਆਨ ਦੇ ਵਿੱਚ ਇੱਕ ਮੈਟਰ ਆਇਆ ਸੀ। ਮੈਟਰ ਕੀ ਸੀ ਕਿ ਮੋਗਾ ਸ਼ਹਿਰ ਦੇ ਵਿੱਚ ਬਾਬਾ ਬਾਲਕ ਨਾਥ ਦੇ ਮੰਦਿਰ ਦੇ ਨਜ਼ਦੀਕ, ਜਿਹੜਾ ਕਿ ਬੱਸ ਸਟੈਂਡ ਦੇ ਨਜ਼ਦੀਕ ਚੱਕੀ ਵਾਲੀ ਗਲੀ ਨੰਬਰ ਪੰਜ ਦੇ ਵਿੱਚ, ਉੱਥੋਂ ਦਾ ਸੀ ਮੈਟਰ। ਇਹ ਮੈਟਰ ਇਹ ਹੈ ਕਿ ਵੀ ਉੱਥੇ ਕੋਈ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ, ਜਿਸ ਦੇ ਵਿੱਚ ਨਸ਼ੇ ਦੇ ਆਦੀ ਲੋਕਾਂ ਦਾ ਆਉਣਾ ਜਾਣਾ ਬਣਿਆ ਰਹਿੰਦਾ ਅਕਸਰ। ਲੋਕਾਂ ਨੂੰ ਉਸ ਤੋਂ ਕਾਫੀ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਕ੍ਰੀਏਟ ਹੁੰਦੀਆਂ ਵਾ, ਪ੍ਰੋਬਲਮ ਆਉਂਦੀਆਂ ਨੇ। ਉਹਨਾਂ ਨੂੰ ਲੈ ਕੇ ਉਹਨਾਂ ਵੱਲੋਂ ਵੱਖ-ਵੱਖ ਅਦਾਰਿਆਂ ਨੂੰ ਦਰਖਾਸਤਾਂ ਦਿੱਤੀਆਂ ਗਈਆਂ ਸੀ ਕਿ ਇਹ ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਇਹ ਇੱਥੋਂ ਤਬਦੀਲ ਕੀਤਾ ਜਾਵੇ, ਇਸ ਮੁਹੱਲੇ ਦੇ ਵਿੱਚੋਂ ਹਟਾਇਆ ਜਾਵੇ। ਪਰ ਉਹਨਾਂ ਦੀਆਂ ਉਹਨਾਂ ਦਰਖਾਸਤਾਂ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਲਿਆ ਗਿਆ ਸੀ ਤੇ ਉਹ ਮਸਲਾ ਜਿਹੜਾ ਸਾਡੇ ਕੋਲੇ ਪਹੁੰਚਿਆ। ਸਰਵਜਨ ਸੇਵਾ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਉਸ ਨੂੰ ਇੱਕ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਸਾਡੀ ਪਾਰਟੀ ਦੇ ਜੋ ਸਟੇਟ ਜੁਆਇੰਟ ਸੈਕਟਰੀ ਜਸਦੀਪ ਸਿੰਘ ਮੋਗੇ ਦੇ ਵਿੱਚ ਹੀ ਨੇ ਲੋਕਲ, ਮੈਂ ਉਹਨਾਂ ਨੂੰ ਭੇਜਿਆ ਉਹ ਲੈਟਰ ਤੇ ਤਾਂ ਕਿ ਸੰਬੰਧਿਤ ਅਧਿਕਾਰੀਆਂ ਦੇ ਨਾਲ ਉਸ ਵਿਸ਼ੇ ਤੇ ਗੱਲਬਾਤ ਕੀਤੀ ਜਾਵੇ, ਲੋਕਾਂ ਦੀ ਜਿਹੜੀ ਸਮੱਸਿਆ ਉਹਦਾ ਹੱਲ ਕੱਢਿਆ ਜਾਵੇ। ਜਿਸ ਦੇ ਤਹਿਤ ਕੱਲ੍ਹ ਮੇਰੇ ਪਾਰਟੀ ਦੇ ਸਟੇਟ ਜੁਆਇੰਟ ਸੈਕਟਰੀ ਜਸਮੀਤ ਸਿੰਘ ਜੀ, ਉਹਨਾਂ ਨੇ ਐਸਐਮਓ ਮੋਗਾ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਜਿਹੜਾ ਉਹ ਲੈਟਰ ਦਿੱਤਾ, ਇੱਕ ਸਮਝੋ ਕਿ ਦਰਖਾਸਤ ਦਿੱਤੀ ਹੈ ਕਿ ਜਿਹੜੀ ਇਹ ਸਮੱਸਿਆ ਹੈਗੀ ਹੈ, ਇਸ ਨੂੰ ਹੱਲ ਕੀਤਾ ਜਾਵੇ ਤੇ ਉਸ ਨਸ਼ਾ ਛੁਡਾਊ ਕੇਂਦਰ ਨੂੰ ਉੱਥੋਂ ਜਾਂ ਤਾਂ ਬੰਦ ਕਰਵਾਇਆ ਜਾਵੇ ਤੇ ਜਾਂ ਕੋਈ ਉਹਨਾਂ ਨੂੰ ਹੋਰ ਢੁਕਵੀਂ ਜਗ੍ਹਾ ਤੇ ਲੈ ਜਾਣਾ ਚਾਹੀਦਾ। ਕਿਉਂਕਿ ਮੁਹੱਲਾ ਵਾਸੀਆਂ ਨਾਲ ਗੱਲਬਾਤ ਕਰਨ ਤੋਂ ਸਭ ਪਤਾ ਲੱਗਿਆ ਸੀਗਾ ਕਿ ਜੋ ਬਾਬਾ ਬਾਲਕ ਨਾਥ ਦਾ ਮੰਦਿਰ ਆ, ਦੋ ਵਾਰ ਉਸ ਦੇ ਵਿੱਚ ਪਹਿਲਾਂ ਚੋਰੀਆਂ ਵੀ ਹੋ ਚੁੱਕੀਆਂ, ਮੁਹੱਲੇ ਦੇ ਵਿੱਚੋਂ, ਉਸ ਗਲੀ ਦੇ ਵਿੱਚੋਂ ਬਾਈਕ ਵਗੈਰਾ ਵੀ ਚੋਰੀ ਹੋ ਚੁੱਕੇ ਆ, ਜਿਹਦਾ ਕਿ ਉਹ ਕਾਰਨ ਇਸ ਨਸ਼ਾ ਛੁਡਾਊ ਕੇਂਦਰ ਨੂੰ ਮੰਨਦੇ ਆ ਕਿ ਜਿਹੜੇ ਉੱਥੇ ਲੋਕ ਆਉਂਦੇ ਆ, ਨਸ਼ੇ ਵਾਲੇ ਆਉਂਦੇ ਆ, ਉਹ ਲੋਕ ਜਿਹੜਾ ਆਪਾਂ ਨੂੰ ਪਤਾ ਹੀ ਆ, ਅਕਸਰ ਦੇਖਦੇ ਹੀ ਆ, ਜਿਹੜੇ ਇੱਕ ਨਸ਼ੇੜੀ ਲੋਕ ਹੁੰਦੇ ਆ, ਉਹਨਾਂ ਦੇ ਦਾਅ ਲੱਗਦਾ ਤਾਂ ਉਹ ਕੋਈ ਨਾ ਕੋਈ ਚੀਜ਼ ਖਿਸਕਾਉਣ ਲੱਗਿਆਂ ਕੋਈ ਦੇਰ ਨਹੀਂ ਲਾਉਂਦੇ। ਅਕਸਰ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ। ਸੋ ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਐਸਐਮਓ ਨੂੰ ਅਪੀਲ ਵੀ ਕਰਦੇ ਹਾਂ, ਲਿਖਤੀ ਰੂਪ 'ਚ ਵੀ ਅਸੀਂ ਉਹਨਾਂ ਨੂੰ ਦਿੱਤਾ ਕਿ ਇਸ ਲੋਕਾਂ ਦੀ ਜਿਹੜੀ ਸਮੱਸਿਆ, ਇਸ ਮੁਹੱਲਾ ਵਾਸੀਆਂ ਦੀ ਜੋ ਸਮੱਸਿਆ ਨੂੰ ਤੁਰੰਤ ਹੱਲ ਕੀਤਾ ਜਾਵੇ। ਅਗਰ ਜੇ ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਟਾਲ ਮਟੋਲ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਅਣਦੇਖੀ ਕੀਤੀ ਗਈ ਤਾਂ ਜਿਹੜਾ ਕਿ ਪਾਰਟੀ ਵੱਲੋਂ ਮੁਹੱਲਾ ਵਾਸੀਆਂ ਨੂੰ ਨਾਲ ਲੈ ਕੇ ਤੇ ਹੋਰ ਲੋਕਾਂ ਨੂੰ ਨਾਲ ਲੈ ਕੇ ਪ੍ਰੋਟੈਸਟ ਦੀ ਰਾਹ ਤੇ ਚੱਲਣ ਲਈ ਮਜਬੂਰ ਹੋਣ ਵਾਲੀ ਗੱਲ ਹੋਵੇਗੀ ਤੇ ਉਹਦੇ ਨਾਲ ਨਾਲ ਸੰਬੰਧਿਤ ਅਧਿਕਾਰੀਆਂ ਦੇ ਖਿਲਾਫ ਜਿਹੜੀ ਆ ਪਟੀਸ਼ਨਾਂ ਦਾਇਰ ਵੀ ਕਰਾਂਗੇ। ਅਸੀਂ ਇਸ ਸੈਂਟਰ ਨੂੰ ਬੰਦ ਕਰਵਾਉਣ ਦੇ ਲਈ ਹਰ ਹੀਲਾ ਵਰਤਾਂਗੇ। ਅਸੀਂ ਨਹੀਂ ਕਹਿੰਦੇ ਕਿ ਜਿਹੜੇ ਸੈਂਟਰ ਦੇ ਮਾਲਕ ਆ ਉਹ ਮਾੜੇ ਆ, ਪਰ ਉੱਥੇ ਦੇ ਜੋ ਲੋਕ ਆਉਂਦੇ ਆ, ਜੋ ਨਸ਼ੇ ਦੇ ਆਦੀ ਲੋਕ ਆਉਂਦੇ ਆ, ਉਹਨਾਂ ਤੇ ਕਿਸੇ ਤਰ੍ਹਾਂ ਦਾ ਵਿਸ਼ਵਾਸ ਵੀ ਨਹੀਂ ਕੀਤਾ ਜਾਂਦਾ। ਦੂਸਰੀ ਚੀਜ਼ ਇਹ ਆ ਵੀ ਧਾਰਮਿਕ ਸਥਾਨ ਤੇ ਜਗ੍ਹਾ ਦਾ ਸਥਾਨ ਦੇ ਨੇੜੇ ਇਸ ਤਰ੍ਹਾਂ ਦਾ ਕੋਈ ਸਿਸਟਮ ਵੀ ਨਹੀਂ ਚੱਲਣਾ ਚਾਹੀਦਾ, ਚਾਹੇ ਉਹ ਮੰਦਿਰ ਆ, ਚਾਹੇ ਗੁਰਦੁਆਰਾ, ਚਾਹੇ ਮਸਜਿਦ ਆ।